ਸਾਡੇ ਬਜ਼ੁਰਗਾਂ ਨੇ ਸਾਨੂੰ ਇਹੀ ਚੀਜ਼ ਸਮਝਾਈ ਹੈ ਵੀ ਬਾਣੀ ਵੱਧ ਤੋਂ ਵੱਧ ਪੜ੍ਹੋ, ਤੇ ਮੈਂ ਵੀ ਇਸੇ ਚੱਕਰ 'ਚ ਪੜ੍ਹਨੀ ਸ਼ੁਰੂ ਕਰੀ ਸੀਗੀ।
ਅੱਛਾ, ਤੁਸੀਂ ਪੜ੍ਹਨੀ ਸ਼ੁਰੂ ਕੀਤੀ ਇਸ ਚੱਕਰ।
ਮੈਂ ਸ਼ੁਰੂ ਕਰੀ ਸੀ ਪੜ੍ਹਨੀ, ਪਰ ਮੈਂ ਕਹਿੰਦਾ ਖੇਡ ਕੁਝ ਹੋਰ ਸੀਗੀ।
ਹਾਂ,
ਬਾਣੀ ਸਮਝ ਆਉਣ ਲੱਗੀ ਮੇਰੇ। ਜਦੋਂ ਸਮਝ ਆਉਣ ਲੱਗੀ, ਮੈਂ ਸਪੀਡ ਸਲੋ ਕਰਤੀ ਬਾਣੀ ਪੜ੍ਹਨ ਦੀ। ਮੈਂ ਪੜ੍ਹਾਂ ਸਮਝਾਂ, ਪੜ੍ਹਾਂ ਸਮਝਾਂ। ਫਿਰ ਉਹ ਤੋਂ ਬਾਅਦ ਖੇਡ ਸਮਝ ਆਈ ਵੀ ਸਾਰਾ ਰੌਲਾ ਤਾਂ ਮਨ ਦਾ ਹੈ। ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਸਾਡੇ ਮਨ ਨੂੰ ਕਾਬੂ ਕਰਨ ਦੀ ਟੈਕਨੀਕਸ ਸਿਖਾਉਂਦੇ ਨੇ। ਤੁਹਾਨੂੰ ਗੁੱਸਾ ਆਉਂਦਾ, ਤੁਹਾਨੂੰ ਚਿੜਚਿੜਾਪਨ ਹੈ, ਤੁਹਾਨੂੰ ਜੈਲਸੀ ਹੁੰਦੀ ਹੈ, ਤੁਸੀਂ ਰੂਡ ਬੋਲਦੇ ਹੋ, ਤੁਸੀਂ ਡਿਸਰਿਸਪੈਕਟ ਕਰਦੇ ਹੋ ਕਿਸੇ ਦੀ, ਤੁਸੀਂ ਕਿਸੇ ਦਾ ਚੋਰੀਆਂ ਕਰਦੇ ਹੋ, ਕਤਲ ਕਰਦੇ ਹੋ, ਨਸ਼ਾ ਵੇਚਦੇ ਹੋ, ਇਹ ਸਾਰਾ ਕੁਝ ਇਲ ਮੈਨਰਸ ਨੇ, ਮਤਲਬ ਇਲੀਗਲ ਐਕਟੀਵਿਟੀਜ਼ ਨੇ।
ਜਿਵੇਂ ਹਾਂ,
ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਮਝਾਉਂਦੇ ਵੀ ਇਹ ਚੀਜ਼ਾਂ ਨਹੀਂ ਕਰਨੀਆਂ, ਨਹੀਂ ਕਰਨੀਆਂ, ਇਹ ਬਿਲਕੁਲ against the law of universe ਹੈ ਇਹ।
ਇਹ ਨਹੀਂ ਕਰਨੀ।
ਹੁਣ ਇਹ ਗੱਲਾਂ ਸਮਝਣ ਦੀਆਂ ਨੇ, ਤੇ ਜੇ ਸਮਝਾਂਗੇ ਬੰਦੇ ਦਾ ਮਨ ਆਟੋਮੈਟਿਕਲੀ ਚੇਂਜ ਹੋ ਜੂ, ਤਾਂ ਖੇਡ ਤਾਂ ਫੇਰ ਮਨ ਦੀ ਹੈ।
ਰਣਦੀਪ ਸਿੰਘ ਜੀ, ਜਿਵੇਂ ਨਾ ਤੁਸੀਂ ਇੱਕ ਗੱਲ ਆਖ ਰਹੇ ਹੋ ਬਾਰ-ਬਾਰ, ਤੁਸੀਂ ਦੂਸਰੀ ਵਾਰ ਵੀ ਇਹੀ ਗੱਲ ਆਖੀ ਹੈ ਕਿ ਮੈਂ ਬਾਣੀ ਨੂੰ ਪੜ੍ਹਨਾ ਪਹਿਲਾਂ ਸ਼ੁਰੂ ਕੀਤਾ, ਪਹਿਲਾਂ ਮੈਂ ਪੜ੍ਹੀ ਗਿਆ ਹੋਰ ਲੋਕਾਂ ਵਾਂਗ ਜਿਵੇਂ ਉਹ ਪੜ੍ਹਦੇ ਨੇ।
ਸਮਝਣਾ ਸ਼ੁਰੂ ਕਰਿਆ, ਹਾਂ, ਫਿਰ ਸਮਝਣ ਤੇ ਆਈ ਪੜ੍ਹੀ। ਹਾਂਜੀ, ਬਿਲਕੁਲ ਬਿਲਕੁਲ,
ਫਿਰ ਤੁਸੀਂ ਇੱਕ ਗੱਲ ਆਖਦੇ ਹੋ ਕਿ ਮੈਂ ਸਲੋਅ ਕਰਤਾ, ਪੜ੍ਹਨਾ ਸਲੋਅ ਕਰਤਾ, ਤੇ ਲੋਕ ਤਾਂ ਬਹੁਤ ਤੇਜ਼ ਕਰਦੇ ਨੇ।
ਯੈਸ, ਬਿਲਕੁਲ ਬਿਲਕੁਲ ਕਰਦੇ ਆ,
ਉਹ ਤਾਂ ਕਹਿੰਦੇ ਨੇ ਕਿ ਫਟਾਫਟ 40 ਦੇਖ, ਮੈਂ 15 ਮਿੰਟ 'ਚ ਪਾਠ ਕਰ ਦਿੰਦਾ, ਮੈਂ 45 ਮਿੰਟ 'ਚ ਕਰ ਦਿੰਦਾ ਸੁਖਮਨੀ ਸਾਹਿਬ ਦਾ।
ਬਿਲਕੁਲ। ਇਸੇ ਲਈ ਤਾਂ ਪਰੇਸ਼ਾਨ ਨੇ ਉਹ, ਇਸੇ ਲਈ ਤਾਂ ਪਰੇਸ਼ਾਨ ਨੇ। ਦੇਖੋ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਮਾਲ ਦਾ ਕਨਸੈਪਟ ਸਮਝਾਇਆ ਜੀ। ਉਹਨਾਂ ਨੇ ਕਿਹਾ ਵੀ ਤੁਸੀਂ ਨਿਤਨੇਮ ਰੋਜ਼ ਕਰਨਾ ਹੈ। ਹੁਣ ਗੁਰੂ ਮਹਾਰਾਜ ਨੇ ਸਾਨੂੰ ਕਿਹਾ ਨਿਤਨੇਮ ਰੋਜ਼ ਕਰਨ ਦਾ ਮਤਲਬ ਇਹ ਨਹੀਂ ਵੀ ਰੱਟੇ ਮਾਰੀ ਜਾਓ। ਉਹ ਕਹਿੰਦੇ ਅੱਜ ਨਹੀਂ ਸਮਝ ਆਊ, ਕੱਲ ਨਹੀਂ ਆਊ, ਪਰਸੋਂ ਨੂੰ ਆਊ, ਥੋੜਾ ਆਊ, ਚੌਥੇ ਹੋਰ ਜ਼ਿਆਦਾ ਆਊ, ਹੋਰ ਜ਼ਿਆਦਾ ਸਮਝ ਆਊ। ਪਰ 40 ਸਾਲ ਹੋ ਗਏ ਤਾਂ ਪੜ੍ਹੀਓ ਜਾ ਰਹੇ ਆ।
ਫਿਰ ਰੱਟਾ ਲੱਗ ਗਿਆ।
ਰੱਟਾ ਵੀ ਗੁਰੂ ਸਾਹਿਬ ਨੇ ਕਿਹਾ ਵੀ ਨਿਤਨੇਮ ਕੰਪਲਸਰੀ ਹੈ। ਉਹ ਮਹਾਰਾਜ ਸਮਝਣ ਲਈ ਕਿਹਾ ਸੀ ਵੀ ਮੇਰਾ ਸਿੱਖ ਸਵੇਰੇ ਉੱਠ ਕੇ ਰੋਜ਼ ਉਹ ਲੈਸਨਸ ਨੂੰ ਸਮਝੇ ਜਿਹੜੇ ਜ਼ਿੰਦਗੀ ਦੇ ਵਿੱਚ ਉਹਨੇ ਅਪਲਾਈ ਕਰਨੇ ਆ। ਭਾਣਾ ਕਿੱਥੇ ਗਿਆ? ਗੁਰੂ ਨਾਨਕ ਸਾਹਿਬ ਨੇ ਤਾਂ ਸਭ ਤੋਂ ਪਹਿਲਾਂ ਜਪਜੀ ਸਾਹਿਬ 'ਚ ਭਾਣਾ ਮੰਨਣਾ ਸਿਖਾਇਆ। ਤੇ ਭਾਣਾ ਨਹੀਂ ਮੰਨਦੇ ਤਾਂ ਅਸੀਂ ਉਪਾਅ ਕਰਾਉਂਦੇ ਆ, ਭਾਣਾ ਨਹੀਂ ਮੰਨਦੇ ਤਾਂ ਅਸੀਂ ਦੁਖੀ ਹੁੰਨੇ ਆ, ਭਾਣਾ ਨਹੀਂ ਮੰਨਦੇ ਤਾਂ ਅਸੀਂ ਚਿੜਚਿੜੇ ਹੁੰਦੇ ਆ।
ਜਿਵੇਂ ਮੈਂ ਇਹ ਗੱਲ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਨਾ ਚਾਹੂੰਗਾ, ਸਰਸਾ ਨਦੀ ਦੀ ਆਪਾਂ ਗੱਲ ਕਰਦੇ ਹਾਂ, ਉੱਥੇ ਆਸਾ ਦੀ ਵਾਰ ਦਾ ਕੀਰਤਨ ਕੀਤਾ, ਭਾਣੇ ਨੂੰ ਮੰਨ ਕੇ ਗੁਰੂ ਸਾਹਿਬ ਨੇ ਕੀਤਾ ਆ।
ਬਿਲਕੁਲ ਬਿਲਕੁਲ, ਠੀਕ ਹੈ ਜੀ, ਬਿਲਕੁਲ ਬਿਲਕੁਲ
ਤੇ ਜਿਵੇਂ ਤੁਸੀਂ ਕਿਹਾ ਕਿ ਨਿਤਨੇਮ ਰੋਜ਼ ਪੜ੍ਹਨਾ ਚਾਹੀਦਾ, ਤਾਂ ਉਹਨਾਂ ਨੇ ਕਿਸੇ ਵੀ ਹਾਲਾਤਾਂ ਦੇ ਵਿੱਚ ਸੀ, ਪਰਿਵਾਰ ਵਿਛੜ ਚੁੱਕਿਆ ਸੀ, ਦੋ ਛੋਟੇ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਉਹ ਅਲੱਗ ਹੋ ਚੁੱਕੇ ਸੀ, ਪਰ ਉਹਨਾਂ ਨੇ ਉਸ ਪਰਮਾਤਮਾ ਨੂੰ ਚੇਤੇ ਰੱਖਿਆ।
ਬਿਲਕੁਲ, ਹਾਂ ਬਿਲਕੁਲ। ਸਾਹਿਬਜ਼ਾਦੇ ਸ਼ਹੀਦ ਹੋ ਜਾਂਦੇ ਆ, ਹਾਂ ਹੋ ਜਾਂਦੇ ਆ, ਭਾਣਾ ਮੰਨਿਆ। ਦੇਖੋ, ਇਹੀ ਤਾਂ ਮੈਨੂੰ ਇਹੀ ਚੀਜ਼ਾਂ ਹੁਣ ਮੈਨੂੰ ਰਿਸਰਚ ਕਰੇ ਤੇ ਗੱਲ ਪਤਾ ਲੱਗੀ ਹੈ ਵੀ ਹਲੇ ਤੱਕਰ ਲੋਕਾਂ ਨੂੰ, ਘੱਟੋ ਘੱਟ ਪੰਜਾਬ ਦਿਆਂ ਨੂੰ, ਉਹ ਚੋਂ ਵੀ ਸਿੱਖਾਂ ਨੂੰ ਇਹ ਗੱਲ ਕਿਉਂ ਨਹੀਂ ਸਮਝ ਆਉਂਦੀ ਵੀ ਗੁਰੂ ਸਾਹਿਬ ਨੇ ਸਾਨੂੰ ਭਾਣਾ ਮੰਨਣ ਦਾ ਪਹਿਲਾ ਸਟੈਪ ਸਮਝਾਇਆ ਹੈ। ਬਾਕੀ ਗੱਲਾਂ ਤਾਂ ਬਹੁਤ ਦੂਰ ਹੀ ਰਹਿ ਗਈਆਂ, ਹਲੇ ਤਾਂ ਭਾਣਾ ਹੀ ਨਹੀਂ ਮੰਨਣਾ ਸਿੱਖ ਸਕੇ ਅਸੀਂ। ਦੱਸੋ, ਜੇ ਮੰਨ ਲਓ ਇੱਕ ਘਰ ਦੇ ਵਿੱਚ ਦੋ ਧੀਆਂ ਪੈਦਾ ਹੋ ਗਈਆਂ, ਠੀਕ ਹੈ, ਗੁਰਸਿੱਖ ਪਰਿਵਾਰ ਹੈ, ਮੇਰੇ ਕੋਲ ਪਤਾ ਕਿਹੋ ਜਿਹੇ ਕਿਹੋ ਜਿਹੇ ਕੇਸ ਉਹਨਾਂ ਤੇ ਸੋਚ ਵੀ ਨਹੀਂ ਸਕਦੇ। ਤੇ ਜਦੋਂ ਤੀਜੀ ਔਲਾਦ ਹੋਣ ਲੱਗਦੀ ਹੈ, ਉਹਨੂੰ ਕਹਿੰਦੇ ਤੂੰ ਅਬੋਰਸ਼ਨ ਕਰਾ ਲਾ।
ਮਤਲਬ ਕਿ ਭਾਣਾ ਨਹੀਂ ਮੰਨਿਆ, ਧੀ ਹੋ ਰਹੀ ਹੈ। ਤੇ ਉਹ ਤੋਂ ਬਾਅਦ ਸੁੱਖਾਂ ਇਹ ਸੁੱਖੀਆਂ ਜਾ ਰਹੀਆਂ ਵੀ ਸਾਡੇ ਘਰ ਪੋਤਾ ਹੋਵੇ, ਪੋਤੀ ਨਾ ਹੋਵੇ। ਤੇ ਜਿਹੜੀ ਪੈਦਾ ਕਰ ਰਹੀ ਹੈ ਉਹ ਕੁੜੀ ਤੇ ਤੋਹਮਤਾਂ ਲੱਗਣੀਆਂ ਨੇ, ਮੁੰਡੇ ਤੇ ਨਹੀਂ ਲੱਗਣੀਆਂ। ਕੁੜੀ ਕਿਤੇ ਬਾਹਰੋਂ ਥੋੜੀ ਲੈ ਕੇ ਆਈ ਹੈ। ਕਿੰਨੇ ਕੇਸ ਨੇ ਮੇਰੇ ਕੋਲ ਇਦਾਂ ਦੇ। ਇਹੀ ਗੱਲ ਮੈਂ ਸਮਝਾ ਰਿਹਾ ਵੀ ਦੁਨੀਆ ਗੁਰਬਾਣੀ ਪੜ੍ਹੀ ਹੋ ਜਾ ਰਹੀ ਹੈ, ਸਮਝਣ ਵਾਲੇ ਪਾਸੇ ਤਾਂ ਕੋਈ ਦੇਖ ਹੀ ਨਹੀਂ ਰਿਹਾ। ਪਰ ਅੱਜ ਮੈਨੂੰ ਫਕਰ ਮਹਿਸੂਸ ਹੁੰਦਾ ਵੀ ਅੱਜ ਜੋ ਮੈਨੂੰ ਮੈਸੇਜ ਆਉਂਦੇ ਆ ਵੀਡੀਓਜ਼ ਦੇ ਵਿੱਚ ਜਾਂ ਡਾਇਰੈਕਟ ਇਹੀ ਗੱਲ ਆਉਂਦੀ, ਰਣਦੀਪ ਸਰ ਅਸੀਂ ਤੁਹਾਡੀ ਵੀਡੀਓਜ਼ ਦੇਖ ਰਹੇ ਹਾਂ, ਅਸੀਂ ਗੁਰਬਾਣੀ ਨੂੰ ਸਮਝਣਾ ਸ਼ੁਰੂ ਕਰਤਾ। ਪਰ ਇਹ ਵੀ ਗੁਰੂ ਸਾਹਿਬ ਦੀ ਕਿਰਪਾ, ਆਸਾ ਦੀ ਵਾਰ ਚ ਮਹਾਰਾਜ ਨੇ ਸਮਝਾਇਆ, ਆਪੇ ਦੇ ਵਡਿਆਈਆਂ ਆਪੇ ਹੀ ਕਰਮ ਕਰਾਇਦਾ, ਵੱਡੋ ਵੱਡਾ ਵੱਡ ਮੇਦਨੀ ਸਿਰੇ ਸਿਰ ਤੰਦੇ ਲਾਇਦਾ। ਉਹ ਆਪੇ ਮੈਨੂੰ ਲਾਈਨ 'ਚ ਲੈ ਕੇ ਆਇਆ, ਆਪੇ ਮੇਰੇ ਕੋਲੋਂ ਅਰਥ ਕਰਾਉਂਦਾ ਉਹ ਪ੍ਰਮਾਤਮਾ, ਆਪੇ ਹੀ ਵਡਿਆਈਆਂ ਦਵਾਉਂਦਾ ਪਿਆ, ਆਪੇ ਲੋਕਾਂ ਦਾ ਭਲਾ ਕਰਦਾ ਪਿਆ। ਮੈਨੂੰ ਤਾਂ ਪੁਆਇੰਟ ਹੀ ਪ੍ਰਮਾਤਮਾ ਨੇ ਕਰਿਆ। ਸੋ ਜਦੋਂ ਮੈਨੂੰ ਡਿਊਟੀ ਮੇਰੀ ਰੱਬ ਨੇ ਲਾਤੀ ਤੇ ਫਿਰ ਕੀ ਕਹਿਣਾ ਕੀ ਨਹੀਂ ਕਹਿਣਾ ਉੱਥੇ।
ਤੁਸੀਂ ਇੱਕ ਗੱਲ ਆਖੀ ਹੈ ਕਿ ਦੋ ਕੁੜੀਆਂ ਹੋ ਗਈਆਂ, ਜਦੋਂ ਤੀਜੇ ਦੀ ਗੱਲ ਆ ਜਾਂਦੀ ਹੈ ਤਾਂ ਇਹ ਕਹਿ ਦਿੱਤਾ ਜਾਂਦਾ ਕਿ ਅਬੋਰਸ਼ਨ ਕਰਾ ਲਾ, ਬੱਚੇ ਨੂੰ ਖਤਮ ਕਰ ਦੇ।
ਹਾਂ, ਅਬੋਰਸ਼ਨ ਕਰਾ ਲਾ, ਬਿਲਕੁਲ ਕਹਿੰਦੇ, ਆਮ ਕਿਹਾ ਜਾਂਦਾ ਹੈ, ਖਤਮ ਕਰ ਦੋ।
ਪਰ ਸਰ ਅੱਜ ਤੋਂ ਮੈਂ 20 ਸਾਲ ਪਹਿਲਾਂ ਵੀ ਇਹੀ ਚੀਜ਼ ਸੁਣੀ ਹੈ, ਜਦੋਂ ਛੋਟਾ ਹੁੰਦਾ ਸੀ ਨਾ, ਇਹ ਫਿਲਮਾਂ ਦੇ ਵਿੱਚ ਇਹ ਚੀਜ਼ ਆਉਂਦੀ ਹੁੰਦੀ ਸੀ ਕਿ ਸੱਸ
ਬਿਲਕੁਲ ਬਿਲਕੁਲ, ਹਾਂ, ਦਿਖਾਇਆ ਜਾਂਦਾ ਹੈ, ਕੁੜੀਆਂ ਜਿਉਂਦੀਆਂ ਕੁੜੀਆਂ ਮਾਰ ਦਿੱਤੀਆਂ ਜਾਂਦੀਆਂ ਟੋਆ ਡੱਬ ਕੇ।
ਤੇ ਸੱਸ ਤੇ ਨੂੰਹ ਦੀ ਲੜਾਈ ਹੁੰਦੀ ਹੈ, ਸੱਸ ਕਹੀ ਜਾਂਦੀ ਹੈ ਕਿ ਇਹ ਮੁੰਡਾ ਨਹੀਂ ਦੇ ਸਕਦੀ ਤੂੰ, ਹਾਂ ਤੂੰ ਹੈ ਹੀ ਨਹੀਂ, ਸਾਡੇ ਕੰਮ ਦੀ ਨਹੀਂ, ਤੂੰ ਕਿੱਥੇ ਸਾਡੇ ਘਰ ਦੇ ਵਿੱਚ ਆ ਗਈ।
ਬਿਲਕੁਲ, ਹਾਂ, ਇਹ ਕੁੜੀਆਂ ਜੰਮਣ ਜੋਗੀ ਹੈ ਇਹ। ਬਿਲਕੁਲ,
ਤੇ ਅੱਜ 20 ਸਾਲ ਬਾਅਦ ਵੀ ਤੁਹਾਡੇ ਕੋਲ ਵੀ ਉਹੀ ਗੱਲਾਂ ਆਈ ਜਾਂਦੀਆਂ ਨੇ।
ਉੱਥੇ ਦੇ ਉੱਥੇ ਖੜੀ ਹੈ, ਉਹੀ ਗੱਲਾਂ ਖੜੀਆਂ ਨੇ,
ਫਿਰ ਕੀ ਵਿਕਾਸ ਹੋਇਆ?
ਕੁਛ ਵੀ ਨਹੀਂ ਹੋਇਆ। ਮੈਂ ਤਾਂ ਦੇਖੋ ਪਿੰਡਾਂ, ਹਾਂ, ਸ਼ੋਸ਼ਾ ਵੱਡਾ ਹੋ ਗਿਆ ਜੀ, ਮਨ ਸਾਡਾ ਹਲੇ ਵੀ ਉੱਥੇ ਹੀ ਖੜਾ ਹੈ, ਮਾਨਸਿਕ ਪੱਧਰ ਉੱਚਾ ਨਹੀਂ ਉੱਠਿਆ।
ਮਾਨਸਿਕ ਤੌਰ ਤੇ ਕੁਝ ਵੀ ਨਹੀਂ ਹੋਇਆ। ਅਸੀਂ ਵੱਡੀਆਂ ਗੱਡੀਆਂ ਲੈ ਲਈਆਂ, ਕੋਠੀਆਂ ਬਣਾ ਲਈਆਂ, ਕਾਰਾਂ ਲੈ ਲਈਆਂ।
ਜਿੰਨਾ ਮੈਂ ਤਾਂ ਜੀ ਹੁਣ ਸਾਲ ਕੁ ਤੋਂ ਲੱਗਿਆ ਵੀਡੀਓ ਪਾਉਣ ਗੁਰਬਾਣੀ ਦੇ ਅਕੋਰਡਿੰਗ ਲੋਕਾਂ ਨੂੰ ਸਮਝਾਉਣ ਵੀ ਸੋਚਣਾ ਕਿਵੇਂ ਹੈ, ਕਰਨਾ ਕਿਵੇਂ ਹੈ। ਮੇਰੇ ਤੋਂ ਪਹਿਲਾਂ ਤਾਂ ਕਿੰਨੇ 100 ਪ੍ਰਚਾਰਕ ਆ ਕੇ ਚਲੇ ਗਏ, ਫੇਰ ਵੀ ਪੰਜਾਬ ਦਾ ਪੱਧਰ ਥੱਲੇ ਕਿਉਂ ਜਾ ਰਿਹਾ ਹੈ? ਖੁਦ ਦੇਖੋ ਤੁਸੀਂ, ਅੱਜ ਤੋਂ 30 ਸਾਲ ਪਿੱਛੇ ਚਲੇ ਜਾਓ ਤੇ ਅੱਜ ਦੇਖ ਲਓ ਗਰੋਥ ਕਿਸ ਚੀਜ਼ ਦੀ ਹੋਈ ਹੈ। ਮਾਨਸਿਕ ਪੱਧਰ ਥੱਲੇ, ਡਿਪਰੈਸ਼ਨ ਦੀ ਦਵਾਈਆਂ ਦਿਨ ਪਰ ਦਿਨ ਖਾਧੀਆਂ ਜਾ ਰਹੀਆਂ, ਕੋਈ ਰੋਕ ਨਹੀਂ ਹੈਗੀ।
ਫਿਰ ਤੁਸੀਂ ਕੀ ਹੱਲ ਕਰਦੇ ਹੋ ਹੁਣ ਇਹਦੇ ਵਿੱਚ? ਤਾਂ ਰੱਬ ਦਾ ਭਾਣਾ ਮੰਨਣ ਵਾਲੀ ਗੱਲ ਹੈ, ਲੋਕ ਨਹੀਂ ਮੰਨਣਾ ਚਾਹੁੰਦੇ। ਉਹ ਕਹਿ ਦਿੰਦੇ ਨੇ ਕਿ ਸਾਡੇ ਘਰੇ ਪੋਤਾ ਹੋਵੇ ਜੀ, ਸਾਨੂੰ ਤਾਂ ਇਹ ਆ, ਸਾਡਾ ਵੰਸ਼ ਨਹੀਂ ਅੱਗੇ ਤੁਰਦਾ।
ਦੇਖੋ ਜੀ, ਦੇਖੋ ਇੱਕ ਚੀਜ਼ ਮੈਂ ਸਮਝਾਉਣਾ, ਤੁਹਾਡੇ ਘਰ ਦੇ ਵਿੱਚ ਇੱਕ ਮੈਂਬਰ ਕੋਈ ਵੀ ਕਲੇਸ਼ ਕਰਦਾ, ਚਾਹੇ ਉਹ ਸੱਸ ਹੈ, ਉਹ ਨੂੰਹ ਹੈ, ਉਹ ਮੁੰਡਾ ਹੈ, ਉਹ ਸਹੁਰਾ ਹੈ, ਕੋਈ ਵੀ ਇੱਕ ਬੰਦਾ ਕਲੇਸ਼ ਕਰੂਗਾ ਸਾਰਾ ਟੱਬਰ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਊਗਾ, ਕਿਉਂਕਿ ਕਲੇਸ਼ ਹੀ ਸਭ ਤੋਂ ਡਿਪਰੈਸ਼ਨ ਦੀ ਜੜ ਹੈ। ਜਿਹੜਾ ਇਨਸਾਨ ਇਹ ਕਰੂਗਾ ਉਹਦਾ ਟੱਬਰ, ਉਹਦੇ ਘਰ ਦੇ ਵਿੱਚ ਪੋਜ਼ਿਟਿਵਿਟੀ ਕਦੇ ਨਹੀਂ ਆ ਸਕਦੀ, ਉਹਦੇ ਘਰ ਦੇ ਵਿੱਚ ਕਦੇ ਪਰਮਾਤਮਾ ਦਾ ਨਿਵਾਸ ਨਹੀਂ ਹੋ ਸਕਦਾ। ਮਹਾਰਾਜ ਕਹਿੰਦੇ ਨਾਨਕ ਫਿੱਕਾ ਬੋਲਿਆ ਤਨ ਮਨ ਫਿੱਕਾ ਹੋਏ, ਫਿੱਕੋ ਫਿੱਕਾ ਸੱਦੀਐ ਫਿੱਕੇ ਫਿੱਕੀ ਹੋਏ। ਵੀ ਉਸ ਇਨਸਾਨ ਨੂੰ ਫਿਰ ਆਪਾਂ ਇਹ ਕਹਿ ਕੇ ਨਹੀਂ ਬੁਲਾਉਂਦੇ ਹੁੰਦੇ ਉਹ ਕਲੇਸ਼ੀ ਦਾ ਕੀ ਹਾਲ ਹੈ, ਉਹ ਬੰਦਾ ਕੀ ਕਰਦਾ, ਕਿਉਂ ਉਹਦਾ ਨਾਮ ਵੀ ਇਹੋ ਜਿਹਾ ਹੀ ਪੈ ਜਾਂਦਾ, ਗੁਰੂ ਸਾਹਿਬ ਕਹਿੰਦੇ ਆ। ਹੁਣ ਇਹ ਗੱਲ ਹੈ ਕਿ ਸਮਝਣ ਦੀ, ਹੁਣ ਜਿਹੜਾ ਕਲੇਸ਼ ਕਰਦਾ ਉਹਨੂੰ ਸਮਝਾਓ, ਪੰਕਤੀ ਐ ਪੜ੍ਹਾਓ ਉਹਨੂੰ ਚੰਗੀ ਤਰ੍ਹਾਂ।
ਤੁਸੀਂ ਸਮਝਾਉਂਦੇ ਹੋ, ਸਮਝ ਜਾਂਦੇ ਨੇ?
ਬਿਲਕੁਲ, ਮੈਂ ਤਾਂ ਕੋਈ ਸਮਝਣਾ ਨਹੀਂ ਸਮਝਣਾ, ਪਰ ਮੈਂ ਮੈਸੇਜ ਗੁਰੂ ਸਾਹਿਬ ਦਾ ਦੇਤਾ ਵੀ ਆਹ ਗੁਰੂ ਸਾਹਿਬ ਤੇਰੇ ਸੁਭਾਅ ਬਾਰੇ ਆਹ ਗੱਲ ਕਹਿ ਰਹੇ ਆ।
ਹੂੰ
ਹੁਣ ਤੁਸੀਂ ਬਦਲਣਾ ਬਦਲੋ, ਨਹੀਂ ਬਦਲਣਾ ਨਹੀਂ ਬਦਲੋ, ਆਪੇ ਬੀਜੇ ਆਪੇ ਖਾਓ। ਫਿਰ ਤਾਂ ਅੱਗੇ ਹੁਕਮ ਇਹ ਵੀ ਤਾਂ ਲਾਗੂ ਹੁੰਦਾ। ਬਹੁਤ ਕੁਝ ਹੈ, ਗੁਰਬਾਣੀ ਸਮਝਣ ਦਾ ਵਿਸ਼ਾ ਹੈ।
ਹੂੰ